ਪੈਂਦੀ ਰੇਡ ਤੇ ਕੀਤਾ ਵੀਰ ਗੱਲ ਕਰਦਾ
ਲਓ ਰੇਡ ਪਾਉਣ ਦੇ ਲਈ ਗੱਭਰੂ ਫਿਰ ਤਿਆਰ ਹੈ ਤੇ ਚਾਰਾਂ ਜਾਫੀਆਂ ਦੇ ਵਿੱਚੋਂ ਉਹ ਕੋਸ਼ਿਸ਼ ਕਰ ਰਿਹਾ ਤੇ ਪਰ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਨਾਲ ਹਾਕਮ ਵਾਲੀਏ ਜੱਗੂ ਦਾ ਕਹਿੰਦੇ ਅੱਜ ਜਨਮ ਦਿਨ ਹੈ ਮੇਰੇ ਵੀਰੋ, ਹੈਪੀ ਬਰਥਡੇ ਹੈ। ਆ ਵੀਰ ਬੜੇ ਚਿਰ ਤੋਂ ਪਿੱਛੇ ਤੋਂ ਕਹਿ ਰਿਹਾ ਬਾਈ ਬੋਲਦੇ ਬੋਲਦੇ, ਮੈਂ ਕਿਹਾ ਬੋਲ ਦਿੰਦੇ ਆ ਭਰਾ। ਹਾਕਮ ਵਾਲੀਏ ਜੱਗੂ ਦਾ ਅੱਜ ਕਹਿੰਦੇ ਜਨਮ ਦਿਨ ਹੈ, ਜਿਹਨੂੰ ਹੈਪੀ ਬਰਥਡੇ ਕਹਿੰਦੇ ਆ। ਸੈਦੋ ਵਾਲਿਆ ਰੇਡ ਪੈ ਗਈ ਤੇ ਕਰਦੇ ਗੱਲ।
ਲਓ ਅਗਲੀ ਰੇਡ ਪਾਉਣ ਦੇ ਲਈ ਦੂਜੇ ਰਾਉਂਡ ਦੇ ਜਿਹੜੇ ਮੈਚ ਹੈ, ਹਿੰਮਤਪੁਰਾ ਤੇ ਦੌਧਰ, ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ, ਜੇਠੂ ਕੇ ਤੇ ਨੱਥੂ ਵਾਲਾ ਗਰਬੀ, ਰੌਂਤਾ ਤੇ ਚੂੜ ਚੱਕ, ਭਲੂਰ ਤੇ ਦੁੱਲੇ ਵਾਲਾ, ਤਖਤੂਪੁਰਾ ਤੇ ਉੱਗੋ ਕੇ, ਕੌਂਕੇ ਦੇ ਮੌੜ ਨਾਭਾ, ਮਾਣੂਕੇ ਏ ਦੀ ਟੀਮ ਜਿਹੜੀ ਵਾਈ ਦੇ ਵਿੱਚ ਹੈ, ਇਹ ਸਾਰੇ ਖਿਡਾਰੀ ਵੀ ਨੋਟ ਕਰਨਗੇ। ਲਓ ਪੂਲੇ ਵਾਲੇ ਦੀ ਕਬੱਡੀ ਪੈਂਦੀ ਮੇਰੇ ਮਿੱਤਰੋ ਕਿ ਚੱਕਾਂ ਵਾਲਾ ਭੋਲਾ ਰਾਹ ਵਿੱਚ ਬਾਹਾਂ ਖੜਾ ਖਿਲਾਰੀ।
ਕਿ ਤੂੰ ਮੇਰੀ ਖੰਡ ਮਿਸ਼ਰੀ ਲੱਗੇ ਜਾਣ ਤੋਂ ਪਿਆਰੀ, ਕਿ ਤੂੰ ਮੇਰੀ ਖੰਡ ਮਿਸ਼ਰੀ। ਇਹ ਪੂਲੇ ਪਿੰਡ ਦੇ ਬਲਕਾਰ ਸਿੱਧੂ ਨੇ ਗੱਲਾਂ ਕੀਤੀਆਂ, ਜਿਹੜੀ ਗੱਲ ਬਸੰਤ ਨੇ ਬੋਲੀ ਹੈ, ਬੜੇ ਸੋਹਣੇ ਬੋਲ ਬੋਲਦਾ ਹੈ। ਅਗਲੀ ਰੇਡ ਪਾਉਣ ਦੇ ਲਈ ਫੇਰ ਗੱਭਰੂ ਤਿਆਰ ਹੈ, ਗੁੱਡਿਆ ਹੋਇਆ ਸਰੀਰ ਹੈ ਤੇ ਚਾਰ ਹੈ, ਇੱਕ ਕਨੀ ਤੇ ਵਿੱਕੀ ਲੱਗਿਆ ਹੋਇਆ, ਦੂਜੀ ਕਨੀ ਤੇ ਜੱਗਾ ਦਵਾਨਾ ਲੱਗਿਆ ਹੋਇਆ। ਇਹ ਪੱਟਾਂ ਤੇ ਥਾਪੀਆਂ ਵੱਜ ਰਹੀਆਂ ਤੇ ਖੜੇ ਮਾਰਨ ਥਾਪੀਆਂ ਬਈ ਟੋਚੀ ਲੱਖਾਂ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ ਟੀਮਾਂ ਮੰਦਰ ਮੁੜ ਨਾ ਖਾਲੀ, ਉਹ ਬੇਲੀ ਹੈ ਭੱਜ ਤੁਰਿਆ ਜੀਤੇ ਮੋੜ ਨਾ ਪੰਗਾ ਪਾ ਕੇ।
ਉਹ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਇਹ ਦਵਾਨਿਆਂ ਵਾਲਾ ਜੱਗਾ ਹੈ ਮੇਰੇ ਮਿੱਤਰੋ, ਅੱਜ ਕੱਲ ਕਹਿੰਦੇ ਚਰਚਾ ਦੇ ਵਿੱਚ ਆਇਆ ਹੋਇਆ ਹੈ। ਉਹ ਕਹਿੰਦੇ ਦਵਾਨਿਆਂ ਵਾਲਾ ਜੱਗਾ ਲਾ ਤਕੜਾ ਜੱਫਾ ਤੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਸੁੱਖ ਬਰਾੜ ਹੋਣਾ ਦਾ ਕਹਿੰਦੇ ਵੱਡਾ ਨਾਮ ਹੈ ਮੇਰੇ ਵੀਰੋ ਖੇਡ ਪ੍ਰਮੋਟਰਾਂ ਦੀ ਦੁਨੀਆ ਦੇ ਵਿੱਚ। ਰਾਜੂ ਕਹਿੰਦੇ ਅਮਰੀਕਾ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ ਹੈ, ਜਿਹੜਾ ਵੀਰ ਕਹਿੰਦੇ ਲਾਈਵ ਆਨੰਦ ਮਾਣਦਾ ਹੋਵੇਗਾ। ਆਓ ਸਾਹਮਣੇ ਹਲਕਾ ਟੱਚ ਤੇ ਨੰਬਰ ਇਸ ਲਈ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਹਿੰਮਤਪੁਰਾ ਤੇ ਦੌਧਰ ਦਾ ਮੁਕਾਬਲਾ ਹੋਣਾ ਹੈ। ਕਬੱਡੀ ਓਪਨ ਵਾਲੀਆਂ ਦੂਜੇ ਰਾਉਂਡ ਦੀਆਂ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਬਿਲਕੁਲ ਲਾਗੇ ਰਹਿਣਗੀਆਂ। ਹਿੰਮਤਪੁਰਾ ਤੇ ਦੌਧਰ, ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ, ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਰੱਖਣਗੀਆਂ। ਬਾਈ ਬੱਬੀ ਹੁਣਾਂ ਦਾ ਹੈ ਔਰ ਸੁਖਵਿੰਦਰ ਭਿੱਲੇ ਹੁਣਾਂ ਦਾ ਹੈ, ਨੰਨੂ ਬਾਈ ਹੁਣਾਂ ਦਾ, ਸਾਰੇ ਵੀਰਾਂ ਦਾ ਸਤਿਕਾਰ ਹੈ। ਅੱਜ ਦਾ ਕਬੱਡੀ ਕੱਪ ਕੱਲ ਨੂੰ ਕਹਿੰਦੇ ਅੱਠ ਚੋਟੀ ਦੀਆਂ ਟੀਮਾਂ ਭਿੜਨਗੀਆਂ ਮੇਰੇ ਮਿੱਤਰੋ, ਦੁਨੀਆ ਦੇ ਵੱਡੇ ਸਟਾਰ ਪੁੱਜਣੇ ਆ। ਲਓ ਲੱਭੀ ਤੇ ਕਹਿੰਦੇ ਵਿੱਕੀ ਦੇ ਦਰਮਿਆਨ ਮੁਕਾਬਲਾ ਚੱਲਦਾ ਹੋਇਆ। ਉਹ ਖੇਡ ਮੈਦਾਨ ਦੇ ਵਿੱਚ ਲੱਗਿਆ ਪਿਆ ਜ਼ੋਰ ਰਣਸੀਂਹ ਵਾਲਾ ਹੰਦਿਆਂ ਦੇ ਦਰਮਿਆਨ ਮੇਰੇ ਵੀਰੋ ਸਾਹਮਣਾ, ਪਰ ਨੰਬਰ ਕਹਿੰਦੇ ਇਸ ਵੇਲੇ ਵਾਂਦਰ ਜਟਾਣੇ ਵਾਲਾ ਹੈ, ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ ਕਬੱਡੀ ਪੈਂਦੀ ਕੀਤੇ ਵੀ।
ਵੇਲੇ ਰੇਡ ਪਾਉਣ ਦੇ ਲਈ ਠੱਠੀ ਭਾਈ ਪਿੰਡ ਪ੍ਰਸਿੱਧ ਖਿਡਾਰੀਆਂ ਦੀ ਧਰਤੀ ਹੈ। ਚਾਰ ਖਿਡਾਰੀ ਮੁੰਡੇ ਤਿਆਰ ਹੈ, ਇਹ ਪੱਟਾਂ ਤੇ ਥਾਪੀਆਂ ਮਾਰ ਰਹੇ ਹੈ ਤੇ ਚਾਰਾਂ ਦੇ ਵਿੱਚੋਂ ਉਹ ਕੀਤੀ ਹੋਈ ਕੋਸ਼ਿਸ਼ ਹੈ, ਕਦੇ ਸੱਜੇ ਕਦੇ ਖੱਬੇ ਲੱਗਿਆ ਪਿਆ ਜ਼ੋਰ ਤੇ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਚਮਕੌਰ ਪੱਤੋ ਵਿਸ਼ੇਸ਼ ਤੌਰ ਤੇ ਆਇਆ ਹੋਇਆ, ਨਾਲ ਲਵੀ ਭਰਾ ਬੁਲਾਰਿਆਂ ਦੇ ਲਈ ਵੱਡੇ ਮਾਨ ਸਨਮਾਨ ਕਰ ਗਿਆ। ਕਾਂਗਰਸ ਪਾਰਟੀ ਦੇ ਵਿੱਚ ਵੱਡਾ ਨਾਮ ਹੈ ਚਮਕੌਰ ਪੱਤੋ ਜੀ, ਉਹ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਸਾਡਾ ਬੂਟਾ ਬਾਈ ਸੁਬਾਹ ਦਾ ਸਮਾਮਾ ਦੇ ਰਿਹਾ, ਨਾਲ ਭਿੱਲੇ ਵਰਗੇ ਆ, ਨਾਲ ਬੱਬੀ ਵਰਗੇ ਆ, ਨਾਲ ਜਿੰਦਰ ਵਰਗੇ ਆ ਤੇ ਨਾਲ ਨਿਰਭੈ ਸਿੰਘ ਖਾਲਸੇ ਵਰਗੇ। ਹਾਂਜੀ ਬਸੰਤ ਜੀ।
ਕਬੱਡੀ ਪਚੱਤਰ ਕਿਲੋ ਭਾਰ ਵਰਗ ਦੇ ਖਿਡਾਰੀ ਵੀਰ ਕੋਈ ਵੀ ਬਾਈ ਕਮੇਟੀ ਕੋਲੇ ਨਾ ਆਵੇ, ਸਾਡੀ ਇਹ ਬੇਨਤੀ ਹੈ ਵੀ ਕਿਸੇ ਟੀਮ ਨੂੰ ਕੋਈ ਕਿਰਾਇਆ ਜਿਹੜਾ ਉਹ ਨਹੀਂ ਦਿੱਤਾ ਜਾਣਾ। ਇਹ ਸਾਰੇ ਕਬੱਡੀ ਖਿਡਾਰੀ ਜਿਹੜੇ ਸਾਡੇ ਉਹ ਨੋਟ ਕਰ ਲੈਣਗੇ। ਕਬੱਡੀ ਪਚੱਤਰ ਵਾਲੀਆਂ ਟੀਮਾਂ ਉਹ ਸਾਡੇ ਪ੍ਰਬੰਧਕ ਵੀਰਾਂ ਨੂੰ ਨਾ ਪਰੇਸ਼ਾਨ ਕਰਨ ਤੇ ਬੜੀ ਵਧੀਆ ਗੱਲ ਹੋਵੇਗੀ, ਸਾਰੇ ਖਿਡਾਰੀ ਵੀ ਨੋਟ ਰੱਖਣਗੇ। ਲਓ ਸਾਹਮਣੇ ਦਵਾਨਿਆਂ ਵਾਲਾ ਇੱਕ ਪਾਸੇ ਕਹਿੰਦੇ ਵਾਂਦਰ ਜਟਾਣੇ ਵਾਲਾ ਲੱਭੀ ਅੱਜ ਸਿਰੇ ਦੀਆਂ ਰੇਡਾਂ ਪਾ ਰਿਹਾ, ਉਧਰ ਕਹਿੰਦੇ ਮੇਰੇ ਵੀਰੋ ਰੇਸ਼ਮ ਫੂਲੇ ਵਾਲੀ ਆ ਤੇ ਗੁਰਜੀਤ ਕਹਿੰਦੇ ਲੰਗੇ ਆਣੇ ਵਾਲਾ ਹੈ। ਜੋੜੀ ਕਬੱਡੀ ਦੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ ਮੇਰੇ ਵੀਰੋ, ਕਹਿੰਦੇ ਵੱਡੇ ਰੈਫਰੀਆਂ ਦੇ ਵਿੱਚ ਨਾਮ ਹੈ, ਵੱਡੇ ਅੰਪਾਇਰਾਂ ਦੇ ਵਿੱਚ ਕਬੱਡੀ ਦੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ। ਲਓ ਕਹਿੰਦੇ ਪਵਨ ਗਿੱਲ ਠੱਠੀ ਭਾਈ ਵਾਲਾ ਇਸ ਵੇਲੇ ਵੱਜਦੇ ਧੱਕੇ ਮੇਰੇ ਮਿੱਤਰੋ, ਜੇ ਜੱਫਾ ਵਧੀਆ ਲੱਗੇ ਤੇ ਯਾਰ ਤਾੜੀ ਬਣਦੀ ਹੈ ਮੁੰਡੇ ਦੇ ਲਈ। ਐਨ ਕਹਿੰਦੇ ਮੁੰਡੇ ਨੇ ਸਿਰਾ ਲਾ ਦਿੱਤਾ। ਅਗਲੀ ਰੇਡ ਸੂਰੇ ਵਾਲੀ ਹੈ, ਕਹਿੰਦੇ ਗੰਜੂ ਦੀ ਪੈਂਦੀ ਹੈ।
ਲਓ ਸੂਰੇ ਵਾਲੀਆ ਗੱਜੂ ਕਬੱਡੀ ਪਾ ਰਿਹਾ ਹੈ। ਕਦੇ ਚਰਚੇ ਗਗਨ ਸੂਰੇ ਵਾਲੀਏ ਦੇ ਖੇਡ ਮੈਦਾਨਾਂ ਦੇ ਵਿੱਚ ਹੋਏ ਹੈ। ਅੱਜ ਆਜ਼ਾਦ ਕਲੱਬ ਦਾ ਮੇਲਾ ਖੇਡਿਆ ਜਾ ਰਿਹਾ ਹੈ। ਟੌਪ ਟੌਪ ਦੇ ਖਿਡਾਰੀ ਪੁੱਜੇ ਹੋਏ ਹੈ। ਚਾਰ ਜਾਫੀ ਤਿਆਰ ਹੈ, ਇੱਕ ਕਨੀ ਤੇ ਵਿੱਕੀ ਰਸੀਬ ਵਾਲਾ ਲੱਗਿਆ ਹੋਇਆ ਤੇ ਨਾਲ ਜੱਗਾ ਦਵਾਨਿਆਂ ਵਾਲਾ ਅੱਜ ਦੇ ਸਮੇਂ ਦਾ ਚੋਟੀ ਦਾ ਜਾਫੀ, ਪਰ ਦੋ ਨੰਬਰ ਤੋਂ ਮੁੰਡੇ ਨੂੰ ਕੱਢ ਲਿਆ ਤੇ ਪੁਆਇੰਟ ਗਗਨ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ।
ਲਓ ਨੰਬਰ ਕਹਿੰਦੇ ਗੰਜੂ ਨੇ ਜੋੜ ਦਿੱਤਾ। ਚੱਲਦੇ ਮੈਚ ਦਾ ਸਮਾਂ ਹੋਵੇਗਾ ਹਿੰਮਤਪੁਰਾ ਤੇ ਦੋਦਰ ਦੀਆਂ ਟੀਮਾਂ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ ਹੈ। ਇਹ ਕਬੱਡੀ ਖਿਡਾਰੀ ਵੀਰ ਧਿਆਨ ਰੱਖਣ। ਦੂਜੇ ਰਾਉਂਡ ਦਾ ਪਹਿਲਾ ਮੈਚ ਹਿੰਮਤਪੁਰਾ ਤੇ ਦੋਦਰ ਦੇ ਦਰਮਿਆਨ ਜਿਹੜਾ ਖੇਡਿਆ ਜਾਵੇਗਾ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਦੀਆਂ ਟੀਮਾਂ ਅਗਲੇ ਮੈਚਾਂ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਹੋਈ ਹੈ, ਸਾਰੀ ਸੰਗਤ ਦਾ ਸਤਿਕਾਰ ਹੈ ਔਰ ਮੰਚ ਤੇ ਪੁੱਜੀਆਂ ਹੋਈਆਂ ਸ਼ਖਸੀਅਤਾਂ ਦਾ ਵੱਡਾ ਧੰਨਵਾਦ ਹੈ। ਸਾਰੇ ਕੋਚਾਂ ਦਾ, ਸਾਰੇ ਬੁਲਾਰਿਆਂ ਦਾ, ਸਾਰੇ ਰੈਫਰੀ ਵੀਰਾਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਐਨ ਆਰ I ਵੀਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਲਓ ਸੂਰੇ ਵਾਲੀ ਇਹ ਕਹਿੰਦੇ ਗੰਜੂ ਦੀ ਮੇਰੇ ਵੀਰੋ।
ਲਓ ਸੂਰੇ ਵਾਲੀ ਗੰਜੂ ਕਬੱਡੀ ਪਾ ਰਿਹਾ ਹੈ। ਤਿੰਨ ਜਾਫੀ ਤਿਆਰ ਹੈ, ਇੱਕ ਕਨੀ ਤੇ ਜੱਗਾ ਮੇਰੇ ਵੀਰੋ ਦਵਾਨਿਆਂ ਵਾਲਾ, ਦੂਜੀ ਕਨੀ ਤੇ ਵਿੱਕੀ ਰਸੀ ਵਾਲਾ, ਐਨ ਪੱਟਾਂ ਦੇ ਉੱਤੇ ਥਾਪੀਆਂ ਮਾਰ ਰਿਹਾ ਪਈ ਰੇਡ ਤੇ ਦਵਾਨੇ ਪਿੰਡ ਦਾ ਜੱਗਾ ਹੋ ਗਿਆ ਮੂਹਰੇ ਮੇਰੇ ਵੀਰੋ, ਹੁੰਦੀ ਹੋਈ ਕਮਾਲ, ਲਾ ਪਾਉ ਤਕੜਾ ਜੱਫਾ ਨਾਲ ਗੰਜੂ ਤੇ ਜੱਗਾ, ਜੱਗਾ ਤੇ ਗੰਜੂ ਤੇ ਪੁਆਇੰਟ ਸੂਰੇ ਵਾਲੀ ਆ ਗੰਜੂ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।
ਲਓ ਪੁਆਇੰਟ ਕਹਿੰਦੇ ਗੰਜੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਅਗਲੀ ਰੇਡ ਪੂਲੇ ਵਾਲਾ ਗੱਭਰੂ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਚਾਰ ਜਾਫੀ ਤਿਆਰ ਬਰ ਤਿਆਰ ਮੇਰੇ ਮਿੱਤਰੋ, ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ? ਗੱਲ ਸਮੇਂ ਦੀ ਹੈ। ਉਹ ਕਹਿੰਦੇ ਠੱਠੀ ਭਾਈ ਨਗਰ ਮੇਰੇ ਵੀਰੋ, ਜਗਮੇਲ ਕਹਿੰਦੇ ਮੇਰੇ ਵੀਰੋ ਵੱਡਾ ਪ੍ਰਮੋਟਰ ਸਾਡੀ ਖੇਡ ਕਬੱਡੀ ਦਾ। ਲਓ ਮੁਕਾਬਲਾ ਜਿਹੜਾ ਸਮਾਪਤ ਹੈ। ਕਿਹੜੀ ਟੀਮ ਬਾਈ ਵਿਨ ਕਰ ਗਈ? ਚੱਲਦੇ ਮੈਚ ਦੇ ਵਿੱਚੋਂ ਦਵਾਨੇ ਪਿੰਡ ਦੀ ਟੀਮ ਜੇਤੂ ਰਹੀ ਹੈ। ਆਓ ਜੀ ਹਿੰਮਤਪੁਰਾ ਤੇ ਦੌਧਰ, ਹਿੰਮਤਪੁਰੇ ਦੀ ਟੀਮ ਆ ਗਈ ਹੈ। ਦੌਧਰ ਦੇ ਮੁੰਡੇ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਲੈ ਵੀ ਬਾਈ ਦੂਜੀ ਸੈਮੀ ਦੇ ਵਿੱਚੋਂ ਦਵਾਨਿਆਂ ਦੀ ਟੀਮ ਜਿੱਤ ਗਈ ਹੈ। ਦੂਜਾ ਸੈਮੀ ਪਚੱਤਰ ਦਾ ਜਿਹੜਾ ਦਵਾਨਿਆਂ ਦੀ ਟੀਮ ਜੇਤੂ ਰਹੀ ਹੈ। ਆਓ ਜੀ ਅਗਲੀਆਂ ਟੀਮਾਂ ਹਿੰਮਤਪੁਰਾ ਤੇ ਦੌਧਰ, ਇਹ ਟੀਮਾਂ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਆ ਜਾਣ। ਦਲਵੀਰ ਸਿੰਘ ਦਾਰਾ ਸਾਡੀ ਜ਼ਿੰਦਗੀ ਦਾ ਮਾਣ ਹੈ, ਵੱਡਾ ਬਾਈ ਸਾਡਾ। ਕੁਲਦੀਪ ਬਰਾੜ ਕਹਿੰਦੇ ਪੱਕੇ ਤੌਰ ਤੇ ਵਿਦੇਸ਼ਾਂ ਦੇ ਵਿੱਚ ਜਾ ਵਸਿਆ।
ਸਾਰੇ ਹੀ ਭਰਾਵਾਂ ਦਾ ਧੰਨਵਾਦ ਹੈ। ਚਮਕੌਰ ਪੱਤੋ ਜੀ ਮਾਨ ਸਨਮਾਨ ਕਰ ਗਏ ਹੈ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਤਿਕਾਰ ਪੁੱਜਦੇ ਕੀਤੇ ਹੈ। ਸੁਬਾਹ ਤੋਂ ਲੈ ਕੇ ਬੁਲਾਰਿਆਂ ਦੇ ਸਨਮਾਨ ਕੀਤੇ ਜਾ ਰਹੇ ਹੈ। ਧੰਨਵਾਦ ਹੈ ਬਾਈ ਚਮਕੌਰ ਪੱਤੋ ਦਾ, ਨਾਲ ਲਵੀ ਹੈ, ਨਾਲ ਪੂਰਨ ਪੱਤੋ ਮੇਰੇ ਵੀਰੋ, ਵੱਡੇ ਸਹਿਯੋਗ ਹੈ ਇਸ ਕੱਪ ਦੇ ਲਈ ਇਕਵੰਜਾ ਇਕਵੰਜਾ ਸੌ ਰੁਪਏ ਦੇ ਤੇ ਬੁਲਾਰਿਆਂ ਦੇ ਲਈ ਵੱਡੇ ਮਾਨ ਸਨਮਾਨ ਪੁੱਜਦੇ ਕਰ ਗਏ ਹੈ। ਆ ਵੀ ਮੈਚ ਚੋਟੀ ਦਾ ਖੇਡਿਆ ਜਾਣਾ ਹੈ ਐਂਡ ਸਿਰੇ ਦਾ ਮੈਚ ਖੇਡਿਆ ਜਾਣਾ ਹੈ। ਅੱਜ ਪੱਤੋ ਹੀਰਾ ਸਿੰਘ ਦੀ ਧਰਤੀ ਹੈ, ਅੱਜ ਵੱਡੀਆਂ ਰੌਣਕਾਂ।
ਹੈਲੋ, ਅਗਲਾ ਜਿਹੜਾ ਮੈਚ ਹੈ ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ।
ਹਾਂਜੀ,
ਚੱਲਦੇ ਮੈਚ ਦਾ ਵੀਰੇ ਸਮਾਂ ਆਉਣਾ ਹੈ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ, ਜੇਠੂਕੇ ਤੇ ਨੱਥੂ ਵਾਲਾ ਗਰਬੀ ਦੀਆਂ ਟੀਮਾਂ ਜਿਹੜੀਆਂ ਉਹ ਬਾਹਰ ਨਾ ਰਹਿਣਗੀਆਂ। ਹਾਂਜੀ ਕੀਤੇ ਵੀਰ,
ਓਏ ਹਿੰਮਤਪੁਰੇ ਨਾਲ ਕਿਹਦਾ ਮੈਚ ਆ ਬਸੰਤ?
ਹਿੰਮਤਪੁਰਾ ਤੇ ਦੌਧਰ।
ਦੌਧਰ ਤੇ ਹਿੰਮਤਪੁਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਦੋਨੋਂ ਪ੍ਰਸਿੱਧ ਖਿਡਾਰੀਆਂ ਦੀ ਧਰਤੀ ਹੈ ਮੇਰੇ ਵੀਰੋ। ਕੱਲ ਨੂੰ ਮੇਜਰ ਲੀਗ ਫੈਡਰੇਸ਼ਨ ਦੇ ਵੱਡੇ ਕੱਪ ਖੇਡਿਆ ਜਾਣਾ ਹੈ ਐਂਡ ਚੋਟੀ ਚੋਟੀ ਦੇ ਮੱਲ ਪੁੱਜਣੇ ਹੈ। ਰਾਜੂ ਪੱਤੋ ਸੋਸ਼ਲ ਮੀਡੀਆ ਤੇ ਵੱਡਾ ਨਾਮ ਹੈ ਫਿਕਰਮੰਦ ਮੀਡੀਆ ਦਾ ਮੇਰੇ ਵੀਰੋ। ਅੱਜ ਦਾ ਮੇਲਾ ਲਾਈਵ ਕਰ ਰਹੇ ਉਸ ਵੀਰ ਦਾ ਵੀ ਧੰਨਵਾਦ ਹੈ। ਨਾਲ ਸਪੋਰਟਸ ਤੇਰਾਂ ਤੇਰਾਂ ਕਬੱਡੀ ਦੀ ਵੱਡੀ ਸਾਈਟ ਹੈ ਤੇ ਪੰਜਾਬ ਇਲੈਵਨ ਡਾਟ ਕਾਮ ਕਬੱਡੀ ਦੇ ਵਿੱਚ ਇੱਕ ਵੱਡਾ ਨਾਮ ਹੈ ਮੇਰੇ ਵੀਰੋ। ਅੱਜ ਦਾ ਮੇਲਾ ਲਾਈਵ ਕੀਤਾ ਜਾ ਰਿਹਾ ਰਾਜੂ ਪੱਤੋ ਦਾ ਤੇ ਚਮਕੌਰ ਪੱਤੋ ਦਾ।
ਹਾਂਜੀ, ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਅਗਲਾ ਜਿਹੜਾ ਮੈਚ ਹੋਣਾ ਹੈ, ਕਬੱਡੀ ਖਿਡਾਰੀ ਵੀਰ ਧਿਆਨ ਦੇਣਗੇ।
ਹਾਂਜੀ,
ਚੱਲਦੇ ਮੈਚ ਦਾ ਸਮਾਂ ਹੈ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਦੀਆਂ ਟੀਮਾਂ ਉਹ ਤਿਆਰੀ ਫੜ ਕੇ ਰੱਖਣਗੀਆਂ। ਜੇਠੂਕੇ ਤੇ ਨੱਥੂ ਵਾਲਾ ਗਰਬੀ, ਰੌਂਤਾ ਤੇ ਚੂੜ ਚੱਕ, ਭਲੂਰ ਤੇ ਦੁੱਲੇ ਵਾਲਾ, ਤਖਤੂਪੁਰਾ ਤੇ ਉਗੋ ਕੇ, ਕੌਂਕੇ ਤੇ ਮੌੜ ਨਾਭਾ, ਮਾਣੂਕੇ ਦੀ ਟੀਮ ਜਿਹੜੀ ਵਾਈ ਦੇ ਵਿੱਚ ਹੈ। ਆਹ ਮੈਚ ਦੇ ਜਿਹੜੇ ਆਹ ਰਾਉਂਡ ਦੇ ਜਿਹੜੇ ਮੈਚ ਨੇ ਉਹਨਾਂ ਦੇ ਜਿਹੜੇ ਨੰਬਰ ਹੋਣਗੇ ਜੀ ਸਾਢੇ ਛੇ ਤੇ ਸੱਤ ਅੰਕ ਹੋਣਗੇ। ਇਹ ਸਾਰੇ ਵੀ ਨੋਟ ਕਰਨਗੇ ਕਬੱਡੀ ਦੇ ਖਿਡਾਰੀ ਵੀਰ।
ਜਿਹੜੀ ਦੌਧਰ ਦੀ ਟੀਮ ਹੈ ਸਕੂਲ ਦੀ ਬਿਲਡਿੰਗ ਵਾਲੇ ਪਾਸੇ ਆ ਗਈ ਹੈ, ਹਿੰਮਤਪੁਰੇ ਦੀ ਟੀਮ ਸਟੇਜ ਦੇ ਸੱਜੇ ਹੱਥ ਆ ਗਈ ਹੈ। ਦੋਨੋਂ ਟੀਮਾਂ ਦੇ ਦਰਮਿਆਨ ਮੈਚ ਦੀ ਸ਼ੁਰੂਆਤ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਨੂੰ ਦਈਏ ਆਵਾਜ਼ ਕੀਤੇ ਬਾਈ।
ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਦੀਆਂ ਟੀਮਾਂ ਜਲਦੀ ਆ ਜਾਣਗੀਆਂ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ, ਸਾਡਾ ਖਾਨ ਭਰਾ ਵੀ ਪੁੱਜਿਆ ਹੋਇਆ ਮਾਣੂਕੇ ਵਾਲਾ, ਸੁਬਾਹ ਤੋਂ ਲੈ ਕੇ ਵੱਡੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ, ਦੌਧਰ ਦੀ ਟੀਮ ਸਕੂਲ ਵਾਲੀ ਸਾਈਡ ਖੇਡ ਰਹੀ ਹੈ ਤੇ ਹਿੰਮਤਪੁਰੇ ਦੀ ਟੀਮ।
ਸੇਬੀ ਗਰਾਊਂਡ ਦੇ ਵਿੱਚ ਕੁਰਸੀ ਦਾ ਨਹੀਂ ਕੰਮ ਕੋਈ। ਲਓ ਕਬੱਡੀ ਪੈਂਦੀ ਮੇਰੇ ਵੀਰੋ, ਡੱਲੇ ਵਾਲਾ ਕਾਲੂ ਕਬੱਡੀ ਪਾਉਂਦਾ ਹੈ। ਆਓ ਚਾਰ ਜਾਫੀ ਹਿੰਮਤਪੁਰੇ ਦੀ ਧਰਤੀ ਕਹਿੰਦੇ, ਜੰਬੋ ਜੱਟ ਕਹਿੰਦੇ ਆ ਦੀਪ ਨੂੰ ਮੇਰੇ ਮਿੱਤਰੋ। ਆਓ ਹਲਕਾ ਟੱਚ ਤੇ ਗੁਲਾਬੇ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ, ਪਰ ਨੰਬਰ ਵੇਖਦਾ ਵੀ ਇਸ ਵੇਲੇ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ ਹੈ। ਅੰਕ ਕਹਿੰਦੇ ਧਾਵੀ ਦੇ ਲਈ ਜਾ ਜੁੜਿਆ ਮੇਰੇ ਮਿੱਤਰੋ। ਦੁੱਲੇ ਦਾ ਤੇ ਕਹਿੰਦੇ ਨੱਥੂ ਦਾ ਮੇਰੇ ਵੀਰੋ ਨਾਂ ਖੇਡ ਕਬੱਡੀ ਮੈਦਾਨਾਂ ਦੇ ਵਿੱਚ ਚੱਲਦਾ ਹੈ। ਦੋ ਵੀਰ ਕਬੱਡੀ ਖੇਡਦੇ ਆ। ਲਓ ਨੱਥੂ ਦੀ ਕਬੱਡੀ ਪੈਂਦੀ ਹੈ।
ਲਓ ਹਿੰਮਤਪੁਰੀਆ ਨੱਥੂ ਕਬੱਡੀ ਪਾ ਰਿਹਾ ਹੈ। ਜੰਬੋ ਜੱਟ ਦਾ ਪਿੰਡ ਆ ਮੇਰੇ ਵੀਰਿਓ। ਗੱਲਾਂ ਬੰਟੀ ਹਿੰਮਤਪੁਰੇ ਦੀਆਂ ਐਨ ਗੀਤਕਾਰੀ ਦੇ ਵਿੱਚ ਚੱਲੀਆਂ। ਸਾਹਮਣੇ ਦੌਧਰ ਵਾਲਾ ਉਹ ਖੇਡ ਮੈਦਾਨ ਦੇ ਵਿੱਚ ਲਾ ਪਾਉ ਤਕੜਾ ਜੱਫਾ, ਵੱਜਦਾ ਹੋਇਆ ਪੰਪ, ਹੁੰਦੀ ਹੋਈ ਕਮਾਲ ਤੇ ਪੁਆਇੰਟ ਰੇਡਰ ਨੇ ਹਿੰਮਤਪੁਰੇ ਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਨਾਲ ਹੀ ਅਗਲੀਆਂ ਟੀਮਾਂ ਜਲਦੀ ਗਰਾਊਂਡ ਦੇ ਲਾਗੇ ਆ ਜਾਣਗੀਆਂ, ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ। ਲਓ ਇਸ ਵੇਲੇ ਦੌਧਰ ਵਾਲਾ ਕਬੱਡੀ ਪਾ ਰਿਹਾ ਹੈ। ਇਹ ਪੀਤੇ ਦੇ ਪਿੰਡਾਂ ਦਾ, ਇਹ ਬਰਿੰਦਰ ਦੇ ਪਿੰਡਾਂ ਦਾ ਮੇਰੇ ਵੀਰਿਓ। ਖੇਡ ਮੈਦਾਨ ਵਿੱਚ ਗੱਭਰੂ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਹੈ ਹਿੰਮਤਪੁਰੀਏ, ਐਨ ਪੱਟਾਂ ਤੇ ਥਾਪੀਆਂ ਮਾਰ ਰਹੇ ਹੈ ਕਿ ਸੁੱਖੀ ਲੋਪੋ ਮਿੱਤਰਾਂ ਨੂੰ ਚਾਹਣ ਵਾਲੇ ਬੜੇ ਆ, ਜੱਫਿਆਂ ਤੇ ਲਾਉਣੇ ਨੋਟ ਹੱਥਾਂ ਵਿੱਚ ਫੜੇ ਆ, ਕੋਈ ਪੱਟ ਦਾ ਬਗਾਨਾ ਪੁੱਤ ਬਿਰਲਾ, ਤੇ ਜਿਹੜੇ ਅਸੀਂ ਕਿੱਲ ਠੋਕਤੇ ਤੇ ਜਿਹੜੇ ਕਹਿੰਦੇ ਸੀ ਧਰਾਉਂਦੇ ਅਸੀਂ ਹੱਥ ਨਹੀਂ।
ਆਓ ਮਿੱਤਰਾਂ ਨੇ ਉਹ ਰੋਕਤੇ ਜਿਹੜੇ ਕਹਿੰਦੇ ਸੀ ਧਰਾਉਂਦੇ ਅਸੀਂ ਹੱਥ ਨਹੀਂ। ਜੰਬੋ ਜੱਟ ਆ ਗਿਆ ਮੇਰੇ ਮਿੱਤਰੋ, ਦੀਪ ਕਹਿੰਦੇ ਹਿੰਮਤਪੁਰੇ ਵਾਲਾ ਕਿ ਪੱਟਾਂ ਦੇ ਨਾਲ ਪੱਟ ਨਾ ਖਹਿੰਦੇ, ਡੋਲਾਂ ਨੂੰ ਕਿਤੇ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ ਤੇ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਮੁੱਕਦੇ ਆ। ਇਹ ਕਹਿੰਦੇ ਦੀਪ ਜੰਬੋ ਜੱਟ ਮੇਰੇ ਮਿੱਤਰੋ, ਕਬੱਡੀ ਦੇ ਕਹਿੰਦੇ ਵੱਡੇ ਸਟਾਰਾਂ ਦੇ ਵਿੱਚ ਨਾਮ ਜਿਹੜਾ ਦਰਜ ਹੈ। ਲਓ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਇਸ ਵੇਲੇ ਡੱਲੇ ਵਾਲੇ ਕਾਲੂ ਦੀ ਕਬੱਡੀ ਪੈਂਦੀ ਹੈ। ਉਹ ਕਹਿੰਦੇ ਮੁੰਡੇ ਕ੍ਰਿਸ਼ਨ ਵਰਗੇ, ਗੁਲਾਬੇ ਵਰਗੇ, ਉਹ ਕਹਿੰਦੇ ਤਿਆਰ ਬਰ ਤਿਆਰ ਹਰਦੀਪ ਬੁੱਧੂ ਲੱਗਿਆ ਹੋਇਆ। ਵੇਖਾਂਗੇ ਵੀ ਕੌਣ ਜੱਫਾ ਲਾਵੇਗਾ। ਪ੍ਰਦੀਪ ਕਹਿੰਦੇ ਪੱਕੇ ਤੌਰ ਤੇ ਵਿਦੇਸ਼ਾਂ ਦੇ ਵਿੱਚ ਜਾ ਵਸਿਆ। ਲੈ ਵੀ ਮੁੰਡਿਆ, ਹਲੇ ਕਹਿੰਦੇ ਟੱਚ ਨਹੀਂ ਹੋਇਆ, ਹਲੇ ਟੱਚ ਨਹੀਂ ਹੋਇਆ। ਨੰਬਰ ਜਾਫੀਆਂ ਨੂੰ ਦਿੱਤਾ ਗਿਆ।
ਅਗਲਾ ਜਿਹੜਾ ਮੈਚ ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਦਾ ਖੇਡਿਆ ਜਾਣਾ ਹੈ।
ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਦੀਆਂ ਟੀਮਾਂ ਜਲਦੀ ਆ ਜਾਣਗੀਆਂ। ਧੂਰਕੋਟ ਦੀ ਟੀਮ ਜ਼ਰੂਰ ਬੱਬੀ ਬਾਈ ਨਾਲ ਸੰਪਰਕ ਕਰ ਲੇਗੀ। ਧੂਰਕੋਟ ਦੇ ਪਲੇਅਰਾਂ ਨੂੰ ਬੇਨਤੀ ਹੈ ਕਿ ਉਹ ਬੱਬੀ ਬਾਈ ਨਾਲ ਸੰਪਰਕ ਕਰ ਲੈਣਗੇ। ਔਰ ਨੱਥੂ ਕਬੱਡੀ ਪਾ ਰਿਹਾ ਹੈ ਚਾਰ ਜਾਫੀਆਂ ਦੇ ਵਿੱਚੋਂ ਔਰ ਦੌਧਰ ਪਿੰਡ ਵਾਲਾ ਗੱਭਰੂ ਕੋਸ਼ਿਸ਼ ਕਰ ਰਿਹਾ ਹੈ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਹੈ। ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ ਹੈ। ਅੱਜ ਆਜ਼ਾਦ ਕਲੱਬ ਦਾ ਐਨ ਵੱਡਾ ਮੇਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਦੌਧਰ ਪਿੰਡ ਦੇ ਬਰੋਨੀ ਵਰਗਿਆਂ ਦੇ ਚਰਚੇ ਹੈ, ਦੌਧਰ ਪਿੰਡ ਦੇ ਪੀਤੇ ਵਰਗਿਆਂ ਦੇ, ਦੌਧਰ ਪਿੰਡ ਦਾ ਵਰਿੰਦਰ ਰਹਿੰਦਾ ਕੈਨੇਡਾ ਦੇ ਵਿੱਚ ਮੇਰੇ ਵੀਰੋ ਤੇ ਚਾਰ ਜਾਫੀ ਤਿਆਰ ਹੈ। ਹਿੰਮਤਪੁਰਾ ਪਿੰਡ ਹੈ ਤੇ ਸਾਹਮਣੇ ਕੀਤੀ ਕੋਸ਼ਿਸ਼ ਤੇ ਗੁਰਜੀਤ ਲੰਗੇਆਣੀਆਂ ਨੇ ਸੁਰਤਾਲ ਦੇ ਵਿੱਚ ਵਿਸਲ ਮਾਰੀ ਹੈ ਕਿ ਪੁਆਇੰਟ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਸੈਦੋ ਵਾਲਿਆ ਜੰਬੋ ਜੱਟ ਆ ਗਿਆ।
ਲਓ ਦੀਪ ਜੰਬੋ ਜੱਟ ਕਹਿੰਦੇ ਖੇਡ ਮੈਦਾਨ ਦੇ ਵਿੱਚ ਹਿੰਮਤਪੁਰੇ ਦੀ ਧਰਤੀ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਿੱਟਾ ਰੁਮਾਲ ਕਹਿੰਦੇ ਜੂੜੇ ਦੇ ਉੱਪਰ ਫੱਬਦਾ ਹੈ। ਆਓ ਚਿੱਟੀ ਪੱਟੀ ਦੇ ਵਿੱਚ ਕਾਲੀਆਂ ਧਾਰੀਆਂ, ਕਹਿੰਦੇ ਕਬੱਡੀ ਦਾ ਵੱਡਾ ਮੱਲ ਹੈ। ਆਓ ਸਾਹਮਣੇ ਹਿੰਮਤਪੁਰੇ ਦੀ ਧਰਤੀ ਦਾ ਦੀਪ ਇੱਕ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਡੱਲੇ ਵਾਲੇ ਕਹਿੰਦੇ ਕਾਲੂ ਦੀ ਫੇਰ ਕਬੱਡੀ ਪੈਂਦੀ ਮੇਰੇ ਮਿੱਤਰੋ। ਚਾਰ ਜਾਫੀ ਹਿੰਮਤਪੁਰੇ ਦੀ ਧਰਤੀ ਦੇ, ਕੌਣ ਜੱਫਾ ਲਾਵੇਗਾ? ਗੱਲ ਸਮੇਂ ਦੀ ਹੈ ਕਿ ਵੇਚਣਾ ਨਾ ਵੇਖੇ ਵੀਰੇ ਡੰਗ ਸਾਰ ਦੇ ਬੰਦੇ, ਕਈ ਪੰਜੀਰੀਆਂ ਦਾ ਰੇਟ ਪੁੱਛ ਕੇ ਕਿ ਕਰਜ਼ੇ ਦੇ ਨਿੰਬੂ ਕਈ ਟਕਾਈ ਫਿਰਦੇ, ਧੱਕੇ ਨਾਲ ਕੀਤੀ ਐਵੇਂ ਕੁੰਡੀ ਮੁੱਛ ਤੇ ਕਿ ਪੈਂਟ ਕੋਟ ਪਾ ਕੇ ਨਾ ਲੁਕਣ ਪੜਦੇ ਤੇ ਚੂੜੀ ਟੈਟ ਕਰਦੇ ਆ ਭੇਤੀ ਕਰਦੇ। ਆਏ ਕੋਈ ਗ੍ਰਹਿ ਤੋਂ ਬੰਦੇ ਹੋਰ ਨਹੀਂ ਹੁੰਦੇ, ਲਿਮਟਾਂ ਤੇ ਚੱਕੀਆਂ ਨਾ ਜਾਣ ਇੱਜ਼ਤਾਂ।
ਤੇ ਅਕਲਾਂ ਨੂੰ ਪੈਂਦੇ ਕਿਤੇ ਚੋਰ ਨਹੀਂ ਹੁੰਦੇ, ਲਿਮਟਾਂ ਤੇ ਚੱਕੀਆਂ ਨਾਲ ਜਾਣ ਇੱਜ਼ਤਾਂ, ਤੇ ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ। ਤੇ ਪੁਆਇੰਟ ਹਿੰਮਤਪੁਰੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਹੈ। ਅਗਲੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ ਦਾ ਮੁਕਾਬਲਾ ਹੋਣਾ ਹੈ। ਇਹ ਟੀਮਾਂ ਅਗਲੇ ਮੈਚਾਂ ਦੇ ਲਈ ਬਾਹਰ ਮੱਪ ਰਹਿਣ। ਲਓ ਦੌਧਰ ਵਾਲੇ ਦੀ ਕਬੱਡੀ, ਜਿਹੜੇ ਪਿੰਡ ਦੇ ਬਰਿੰਦਰ ਦੇ ਚਰਚੇ, ਮੁੰਡੇ ਧੂਰੇ ਵਰਗੇ ਪਿਰਥੀ ਵਰਗੇ ਦੁਨੀਆ ਦੇ ਵੱਡੇ ਸਟਾਰ ਰਹੇ ਆ ਮੇਰੇ ਮਿੱਤਰੋ। ਇਹ ਉਸੇ ਨਗਰ ਦੀ ਟੀਮ ਆ। ਅੱਜ ਕੱਲ ਨਾ ਕਹਿੰਦੇ ਬਰੌਨੀ ਹੁਣਾਂ ਦਾ, ਆਓ ਹਿੰਮਤਪੁਰੇ ਦੀ ਧਰਤੀ ਦਾ ਪ੍ਰਦੀਪ ਸਿੰਘ ਬੁੱਧੂ ਮੇਰੇ ਮਿੱਤਰੋ। ਆਓ ਜੱਫਾ ਲਾ ਪਾਊ ਜਾਂ ਨਹੀਂ, ਗੱਲ ਸਮੇਂ ਦੀ। ਦੌਧਰ ਵਾਲਾ ਤੇ ਕਹਿੰਦੇ ਹਿੰਮਤਪੁਰੇ ਵਾਲਾ, ਦੋ ਖਿਡਾਰੀ ਭਿੜਦੇ ਆ ਮੇਰੇ ਮਿੱਤਰੋ। ਲਓ ਸਮਾਂ ਬੀਤਿਆ ਤੇ ਨੰਬਰ ਪ੍ਰਦੀਪ ਸਿੰਘ ਬੁੱਧੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਕੌਣ ਪਾਵੇਗਾ? ਮੈਚ ਬਾਕੀ ਹੈ, ਸਮਾਪਤ ਹੈ ਸੇਬੀ, ਮੈਚ ਦੀ ਸਮਾਪਤੀ। ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ।
ਦਸ਼ਮੇਸ਼ ਕਲੱਬ ਮਾਣੂਕੇ ਤੇ ਧਰਮਕੋਟ। ਹਿੰਮਤਪੁਰਾ ਦੀ ਟੀਮ ਸੇ ਵੀ ਜਿੱਤ ਗਈ ਜੀ, ਹਿੰਮਤਪੁਰਾ ਜਿੱਤ ਗਈ ਹੈ ਜੀ, ਨੋਟ ਕਰ ਲਿਓ।
ਜੀ ਜੇਠੂ ਕਹੇ ਤੇ ਨੱਥੂ ਵਾਲੇ ਗਰਬੀ ਦੀਆਂ ਟੀਮਾਂ ਵੀ ਆਉਣ ਅਗਲੇ ਮੈਚਾਂ ਦੇ ਲਈ। ਹਾਂ, ਪ੍ਰਬੰਧਕ ਵੀਰ ਕਹਿੰਦੇ ਆ ਵੀ ਬਾਈ ਸਮੇਂ ਦੇ ਨਾਲ ਜਿਹੜੇ ਮੈਚ ਆਪਾਂ ਸਮਾਪਤ ਕਰਨੇ ਆ।
ਦੋ ਮਿੰਟ ਧੂਰਕੋਟ ਦੇ ਪਲੇਅਰਾਂ ਨੂੰ ਬੇਨਤੀ ਕਰ ਰਹੇ ਆ ਬਾਈ ਬੱਬੀ ਦੇ ਨਾਲ ਸੰਪਰਕ ਕਰ ਲੈਣ।
ਜੀ।
ਧੂਰਕੋਟ ਦੇ ਪਲੇਅਰ ਜਿੱਥੇ ਵੀ ਬਾਤ ਸੁਣ ਰਹੇ ਆ, ਉਹ ਬਾਈ ਬੱਬੀ ਨਾਲ ਸੰਪਰਕ ਕਰ ਲੈਣਗੇ। ਇਸ ਮੈਚ ਤੋਂ ਬਾਅਦ ਤਾਰਾ ਕਿਸ਼ਨਪੁਰੀਆ ਤੇ ਬਿੱਟੂ ਸੈਦੋਕੇ ਬੜੇ ਬੁਲਾਰੇ ਆਏ ਆ, ਪਿਆਰ ਹੈ ਯਾਰ ਕਲੱਬ ਦੇ ਨਾਲ। ਜਿੰਨੇ ਵੀ ਭਰਾ ਆਏ ਆ ਦਿਲੋਂ ਦੁਆਵਾਂ। ਕਿਸ਼ਨਪੁਰੇ ਦਾ ਤਾਰਾ ਆਇਆ, ਸੈਦੋਕੇ ਪਿੰਡ ਦਾ ਬਿੱਟੂ ਆਇਆ, ਗੱਜਣ ਵਾਲੇ ਪਿੰਡ ਦਾ ਦਿਲਬਾਗ ਆਇਆ ਤੇ ਬੂਟਾ ਦਦਾਰੇ ਵਾਲੀ ਹੈ ਤੇ ਨਾਲ ਕਾਲਾ ਘੋਲੀ ਹੈ, ਸਾਹੋ ਕੇ ਪਿੰਡ ਦਾ ਰਾਜਵੀਰ ਆਇਆ ਹੈ। ਸਾਰੇ ਬੁਲਾਰਿਆਂ, ਮਨਦੀਪ ਕਾਲੀਏ ਵਾਲਾ ਹੈ। ਸਾਰੇ ਬੁਲਾਰਿਆਂ ਦਾ ਧੰਨਵਾਦ ਹੈ ਜਿੰਨੇ ਵੀ ਵੀਰ ਪੁੱਜੇ ਹੋਏ ਹੈ। ਇਸ ਮੈਚ ਤੋਂ ਬਾਅਦ ਸੈਦੋਕੇ ਪਿੰਡ ਦਾ ਬਿੱਟੂ ਤੇ ਕਿਸ਼ਨਪੁਰੀਆ ਤਾਰਾ। ਪੱਪੀ ਰਾਉਕੇ ਤੇ ਜੱਟਾ ਰਾਉਕੇ ਸਾਡੇ ਵੱਡੇ ਵੀਰ ਆਏ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਪੱਪੀ ਰਾਉਕੇ ਤੇ ਜੱਟਾ ਰਾਉਕੇ ਕਾਂਗਰਸ ਪਾਰਟੀ ਦੇ ਵਿੱਚੋਂ। ਲੈ ਵੀ ਸਾਡੀ ਸੈਦਾ ਨੋਟ ਕਰਾਈਏ।
ਦਸ਼ਮੇਸ਼ ਕਲੱਬ ਮਾਣੂਕਿਆਂ ਦੀ ਜਿਹੜੀ ਟੀਮ ਹੈ ਜੀ ਸਕੂਲ ਦੀ ਬਿਲਡਿੰਗ ਵਾਲੇ ਪਾਸੇ ਹੈ ਤੇ ਦੂਸਰੇ ਪਾਸੇ ਟੀਮ ਜਿਹੜੀ ਧਰਮਕੋਟ ਦੀ ਹੈ। ਲਓ, ਦੋ ਟੀਮਾਂ ਦੇ ਦਰਮਿਆਨ ਇੱਕ ਵਧੀਆ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜੇਠੂ ਕੇ ਤੇ ਨੱਥੂ ਵਾਲਾ ਗਰਬੀ ਦੀਆਂ ਟੀਮਾਂ ਅਗਲੇ ਮੈਚਾਂ ਦੇ ਲਈ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਬਿਨਾਂ ਕਿਸੇ ਦੇਰੀ ਤੋਂ ਟੀਮਾਂ ਨੂੰ ਗੁਜ਼ਾਰਿਸ਼ ਹੈ, ਨੱਥੂ ਵਾਲਾ ਗਰਬੀ ਤੇ ਨਾਲ ਜੇਠੂ ਕੇ ਦਾ ਮੁਕਾਬਲਾ ਹੋਣਾ ਹੈ। ਧਰਮਕੋਟੀਏ ਦੀ ਕਬੱਡੀ ਪੈਂਦੀ ਹੈ ਕਾਲੇ ਵੀਰ।
ਲਓ, ਇਸ ਵੇਲੇ ਧਰਮਕੋਟੀਆ ਗੱਭਰੂ ਕਬੱਡੀ ਪਾ ਰਿਹਾ, ਭੁੱਲਰ ਨਾਮ ਹੈ ਮੇਰੇ ਵੀਡੀਓ। ਸਾਹਮਣੇ ਚਾਰ ਜਾਫੀ ਤਿਆਰ ਹੈ, ਐਨ ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਮਾਣੂ ਕੇ ਪਿੰਡ ਹੈ ਤੇ ਚਾਰਾਂ ਦੇ ਵਿੱਚ ਉਹ ਖੇਡ ਮੈਦਾਨ ਦੇ ਵਿੱਚ ਗੱਭਰੂ ਟਰਾਈ ਕਰ ਰਿਹਾ ਹੈ। ਤਰਿਆ ਧੌਣ ਤੇ ਹੱਥ ਹੁੰਦੀ ਹੋਈ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਉਹ ਟੱਕਰ ਸਿਰੇ ਦੀ ਕਬੱਡੀ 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 ਕਬੱਡੀ। ਜ਼ੋਰਦਾਰ ਤਾੜੀ ਮਾਰਦੇ ਦਰਸ਼ਕ ਵੀਰੋ, ਜੇਕਰ ਮੈਚ ਵਧੀਆ ਲੱਗ ਰਿਹਾ। ਪੈ ਗਈ ਰੇਡ ਤੇ ਸੈਦੋ ਲੈ ਕਰ।
ਲਓ, ਅਗਲੀ ਰੇਡ ਪਾਉਣ ਦੇ ਲਈ ਮੇਰੇ ਵੀਰੋ ਜਾਂਗਪੁਰ ਦੀ ਧਰਤੀ ਦਾ ਕਹਿੰਦੇ ਵਿੱਕੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੁੰਡਾ ਕਹਿੰਦੇ ਬੜਾ ਤੇਜ਼ ਹੈ, ਬੜਾ ਸ਼ਾਰਪ ਹੈ। ਉਹ ਮੁੰਡੇ ਗਗਨ ਵਰਗੇ ਕੌਣ ਜੱਫਾ ਲਾਉਂਦਾ ਹੈ? ਗੱਲ ਸਮੇਂ ਦੀ ਮੇਰੇ ਮਿੱਤਰੋ। ਉਹ ਕਹਿੰਦੇ ਜਾਂਗਪੁਰ ਦੀ ਧਰਤੀ ਦਾ ਵਿੱਕੀ ਵੱਡੇ ਧਾਵੇ ਬੋਲਦਾ ਹੈ। ਉਹ ਸਾਹਮਣੇ ਗਗਨ ਦੇ ਨਾਲ ਸਾਹਮਣਾ ਤੇ ਨੰਬਰ ਵੇਖਾਂਗੇ ਵੀ ਕਿਹੜੀ ਟੀਮ ਦੇ ਹਿੱਸੇ ਆਵੇਗਾ। ਲਓ, ਜਾਂਗਪੁਰੀਆ ਵਿੱਕੀ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ ਹੈ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਤਿਆਰ ਬਰ ਤਿਆਰ ਹੈ। ਇੱਕ ਪਾਸੇ ਕਹਿੰਦੇ ਮੇਰੇ ਵੀਰੋ ਉਹ ਵੇਖਦਾ ਵੀ ਪਿੰਦਾ ਤਿਆਰ ਹੈ, ਦੂਸਰੇ ਪਾਸੇ ਮੁੰਡੇ ਲਵੀ ਵਰਗੇ ਕਹਿੰਦੇ ਤਿਆਰ ਬਰ ਤਿਆਰ ਹੈ। ਇੱਕ ਪਾਸੇ ਲਾਠਾ ਲੱਗਿਆ ਹੋਇਆ ਹੈ, ਪਰ ਆ ਪਿੰਦਾ ਨੰਬਰ ਕਹਿੰਦੇ ਇਸ ਲਈ ਰੇਡਰ ਨੂੰ ਦਿੱਤਾ ਗਿਆ ਹੈ। ਨੰਬਰ ਬਹਿਸਬਾਜ਼ੀ ਨਹੀਂ ਕਰਨੀ। ਇਹ ਕਬੱਡੀ ਖਿਡਾਰੀ ਸਾਰੇ ਤੁਸੀਂ ਸਿਆਣੇ ਵੀਰ ਹੋ, ਇਹ ਧਿਆਨ ਦੇਣਾ ਹੈ। ਰੈਫਰੀ ਵੀਰ ਦੇ ਨਾਲ ਕਿਸੇ ਵੀਰ ਨੇ ਕੋਈ ਬਹਿਸਬਾਜ਼ੀ ਨਹੀਂ ਕਰਨੀ। ਇਹ ਸਾਰੇ ਵੀਰ ਜਿਹੜਾ ਉਹ ਧਿਆਨ ਦੇ ਵਿੱਚ ਰੱਖਣਗੇ।
ਅਗਲਾ ਜਿਹੜਾ ਮੈਚ ਜੇਠੂ ਕੇ ਤੇ ਨੱਥੂ ਵਾਲਾ ਗਰਬੀ, ਇਹਨਾਂ ਟੀਮਾਂ ਦੇ ਦਰਮਿਆਨ ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਇਹ ਟੀਮਾਂ ਅਗਲੇ ਮੈਚਾਂ ਦੇ ਲਈ ਮੈਦਾਨ ਦੇ ਵਿੱਚ ਆ ਜਾਣ। ਜਾਂਗਪੁਰੀਏ ਦੀ ਕਬੱਡੀ ਪੈਂਦੀ ਹੈ।
ਜਾਂਗਪੁਰੀਆ ਵਿੱਕੀ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਤਿਆਰ ਹੈ। ਧਰਮਕੋਟ ਪਿੰਡ ਲੱਖੇ ਵਰਗਿਆਂ ਦਾ ਪਿੰਡ ਹੈ, ਮਨਿੰਦਰ ਵਰਗਿਆਂ ਦਾ ਪਿੰਡ ਹੈ। ਐਨ ਪੱਟਾਂ ਤੇ ਥਾਪੀਆਂ ਵੱਜ ਰਹੀਆਂ ਕਿ ਰੇਡਾਂ ਵਿੱਚੋਂ ਰੇਡ ਵੀ ਸੰਦੀਪ ਤੇ ਪਿੰਦਰ ਦੀ ਯਾਫ ਮੰਨੀ ਜਾਂਦੀ, ਖਾਨੋ ਬਾਲੀਏ ਜਿੰਦਰ ਦੀ ਤੇ ਮੰਗਾ ਮਿੱਠਾ ਪੁਰੀਆ ਵੀ ਨਹੀਂ ਕਿਸੇ ਤੋਂ ਰੋਕੀ ਦਾ, ਤੂਤਾਂ ਦਾ ਗੁਰਜੀਤ ਵੀ ਮਿੱਤਰੋ ਰੇਡਰ ਚੋਟੀ ਦਾ, ਗੁੱਟ ਨੂੰ ਫੜ ਕੇ ਮਾਰੇ ਕੈਂਚੀ, ਪ੍ਰੇਮ ਝਨੇਰਾਂ ਦਾ ਤੇ ਖੇਡ ਕਬੱਡੀ ਖੇਡਣਾ ਸ਼ੌਕ।
ਆਓ ਸ਼ੌਕ ਪੰਜਾਬੀ ਸ਼ੇਰਾਂ ਦਾ। ਲਓ ਭੁੱਲਰ ਕਹਿੰਦੇ ਧਰਮਕੋਟੀਆ, ਰਸਪਾਲ ਸਿੰਘ ਲਾਠਾ ਲੱਗਿਆ ਹੋਇਆ ਹੈ, ਨਾਲ ਕਹਿੰਦੇ ਲਵੀ ਤਿਆਰ ਹੈ ਸਿਮਰੇ ਵਰਗੇ ਮੁੰਡੇ, ਪਰ ਪਿੰਦਾ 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 ਇਸ ਵੇਲੇ ਆਓ ਮਾਣੂਕੇ ਗਿੱਲਾਂ ਵਾਲਾ ਨੰਬਰ ਕਹਿੰਦੇ ਭੁੱਲਰ ਲੈ ਗਿਆ। ਅਗਲੀ ਰੇਡ ਪਾਉਣ ਦੇ ਲਈ ਵਿੱਕੀ ਜਾਂਗਪੁਰ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਆਓ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਮੇਰੇ ਮਿੱਤਰੋ। ਉਧਰ ਕਹਿੰਦੇ ਦਲਵੀਰ ਸਿੰਘ ਦਾਰਾ ਸਾਡਾ ਵੱਡਾ ਬਾਈ ਹੈ ਤੇ ਨਾਲ ਕਹਿੰਦੇ ਸਾਡਾ ਕੁਲਦੀਪ ਬਾਈ ਪੱਕੇ ਤੌਰ ਤੇ ਵਿਦੇਸ਼ਾਂ ਦੇ ਵਿੱਚ ਜਾ ਵਸਿਆ ਹੈ। ਉਹ ਕਹਿੰਦੇ ਵੱਡਾ ਯੋਗਦਾਨ ਹੈ ਇਹਦੇ ਕਬੱਡੀ ਕੱਪ ਦੇ ਵਿੱਚ। ਰਾਜੂ ਕਹਿੰਦੇ ਪੱਕੇ ਤੌਰ ਤੇ ਅਮਰੀਕਾ ਰਹਿੰਦਾ ਮੇਰੇ ਮਿੱਤਰੋ। ਉਹ ਕਬੱਡੀ ਪਾਉਣ ਦੇ ਲਈ ਜਾਂਗਪੁਰ ਦੀ ਧਰਤੀ ਦਾ ਵਿੱਕੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਖੜੇ ਖੜੇ ਛੱਡ ਗਏ ਜੋ ਕੱਚੇ ਕੰਨਾਂ ਦੇ, ਜਾਰੀ ਛੱਡ ਬਣ ਗਏ ਮਰੀਦ ਰੰਨਾਂ ਦੇ, ਇਧਰੋਂ ਦੀ ਆ ਜਾ ਕਦੇ ਉਧਰੋਂ ਦੀ ਆ ਜਾ, ਐਵੇਂ ਮਿੱਟੀ ਦੇ ਬੁੱਤਾਂ ਕੋਲੋਂ ਡਰੀ ਜਾਂਦੇ ਆ।
ਤੇ ਲਾਉਣ ਵੇਲੇ ਜਿਨ੍ਹਾਂ ਤੋਂ ਨਿਸ਼ਾਨੇ ਨਹੀਂ ਉਹ ਲੱਗੇ, ਹੁਣ ਪਬਜੀ ਤੇ ਚਾਅ ਪੂਰੇ ਕਰੀ ਜਾਂਦੇ ਆ। ਤੇ ਲਾਉਣ ਵੇਲੇ ਜਿਨ੍ਹਾਂ ਤੋਂ ਨਿਸ਼ਾਨੇ ਨਹੀਂ ਉਹ ਲੱਗੇ, ਹੁਣ ਪਬਜੀ ਤੇ ਚਾਅ ਪੂਰੇ ਕਰੀ ਜਾਂਦੇ ਆ। ਧਰਮਕੋਟੀਆ ਭੁੱਲਰ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਤਿਆਰ ਹੈ, ਐਨ ਪੱਟਾਂ ਤੇ ਥਾਪੀਆਂ ਵੱਜ ਰਹੀ ਹੈ। ਆਜ਼ਾਦ ਕਲੱਬ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਤੇ ਦੋ ਨੰਬਰ ਤੋਂ ਉਹ ਮੁੰਡੇ ਦੀ ਭਰੀ ਹੋਈ ਬਗਲ, ਲੱਗਿਆ ਹੋਇਆ ਜ਼ੋਰ, ਵੱਜੀ ਹੋਈ ਕੈਂਚੀ ਤੇ ਸਕੰਜੇ ਟੈਟ ਆ ਮੇਰੇ ਵੀਰਿਓ। ਤੇ ਫੂਲੇ ਵਾਲੀ ਰੇਸ਼ਮ ਨੇ ਸੁਲਤਾਨ ਦੇ ਵਿੱਚ ਵਿਸਲ ਮਾਰੀ ਹੈ ਕਿ ਪੁਆਇੰਟ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਪੈ ਗਈ ਰੇਡ ਤੇ ਸੈਦੋ ਵਾਲਿਆ ਕਰਦੇ ਗੱਲ।
ਹੈਲੋ, ਲਓ ਅਗਲੀ ਰੇਡ ਪਾਉਣ ਦੇ ਲਈ ਫਿਰ ਕਹਿੰਦੇ ਮਾਣੂਕੇ ਗਿੱਲਾਂ ਵਾਲਾ ਮੇਰੇ ਮਿੱਤਰੋ। ਆਓ ਸਾਹਮਣੇ ਵੇਖਦਾ ਵੀ ਮੁਕਾਬਲਾ ਜਿਹੜਾ ਸਖਤ ਹੋ ਗਿਆ ਦੋ ਖਿਡਾਰੀਆਂ ਦੇ ਦਰਮਿਆਨ, ਇੱਕੋ ਜਿਹੇ ਸਰੀਰ, ਇੱਕੋ ਜਿਹੀਆਂ ਪੱਟੀਆਂ, ਇੱਕੋ ਜਿਹੀਆਂ ਉਮਰਾਂ ਮੇਰੇ ਮਿੱਤਰੋ। ਆਓ ਕਹਿੰਦੇ ਤਕਦੀਰਾਂ ਵੱਖੋ ਵੱਖਰੀਆਂ, ਪਰ ਕਹਿੰਦੇ ਮਿਹਨਤਾਂ ਵੱਖੋ ਵੱਖਰੀਆਂ। ਲਓ ਨੰਬਰ ਇਸ ਵੇਲੇ ਵੇਖਦਾ ਵੀ ਜਾਫੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਕਿਹੜੇ ਗੱਭਰੂ ਨੇ ਪਾਉਣੀ ਹੈ? ਚੋਟੀ ਦਾ ਮੁਕਾਬਲਾ ਚੱਲਦਾ ਹੈ। ਜੇਠੂ ਕਿਤੇ ਨੱਥੂ ਵਾਲਾ ਗਰਬੀ ਦੀਆਂ ਟੀਮਾਂ ਅਗਲੇ ਮੈਚਾਂ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣ। ਲਓ ਚਾਰ ਜਾਫੀ ਜਿਹੜੇ ਪਿੰਡ ਦੇ ਕਹਿੰਦੇ ਮੇਰੇ ਵੀਰੋ ਜੀਵਨ ਨੂੰ ਅਜੂਬੇ ਦਾ ਖਿਤਾਬ ਮਿਲਿਆ ਆ। ਇਹ ਕਹਿੰਦੇ ਮੇਰੇ ਪੰਜਾਬੀ ਵੀਰੋ ਲਾਠਾ। ਆਓ ਸਾਹਮਣੇ ਰਸਪਾਲ ਸਿੰਘ ਲਾਠੇ ਦੀ ਕਹਿੰਦੇ ਮੇਰੇ ਵੀਰੋ ਕੋਸ਼ਿਸ਼, ਪਰ ਨੰਬਰ ਇਸ ਲਈ ਰੇਡਰ ਲੈ ਗਿਆ। ਆਓ ਨੰਬਰ ਕਹਿੰਦੇ ਧਾਵੀ ਦੇ ਇੱਥੇ ਜਾ ਜੁੜਿਆ।
ਅਗਲੀ ਰੇਡ ਜਾਂਗਪੁਰ ਦੀ ਧਰਤੀ ਦਾ ਵਿੱਕੀ ਆ ਗਿਆ ਹੈ।
ਜਾਂਗਪੁਰ ਦੀ ਧਰਤੀ ਦਾ ਵਿੱਕੀ ਕਬੱਡੀ ਪਾ ਰਿਹਾ ਹੈ। ਚਾਰ ਖਿਡਾਰੀ ਮੁੰਡੇ ਤਿਆਰ ਹੈ। ਧਰਮਕੋਟ ਪਿੰਡ ਹੈ ਮੇਰੇ ਵੀਰਿਓ, ਐਨ ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਚਮਕੌਰ ਪੱਤੋ ਵਿਸ਼ੇਸ਼ ਤੌਰ ਤੇ ਆਇਆ, ਨਾਲ ਮੰਗੇ ਪੱਤੋ ਦਾ ਵੱਡਾ ਧੰਨਵਾਦ ਹੈ, ਨਾਲ ਲਵੀ ਵਰਗੇ ਹੈ। ਅੱਜ ਆਜ਼ਾਦ ਕਲੱਬ ਦਾ ਚੋਟੀ ਦਾ ਮੇਲਾ ਖੇਡਿਆ ਜਾ ਰਿਹਾ ਹੈ ਤੇ ਚਾਰਾਂ ਦੇ ਵਿੱਚੋਂ ਉਹ ਕੀਤੀ ਹੋਈ ਕੋਸ਼ਿਸ਼ ਤੇ ਜਾਂਗਪੁਰ ਦਾ ਵਿੱਕੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਹੈ। ਸੇਬੀ ਬਾਈ, ਕਿਹੜੀ ਟੀਮ ਜਿੱਤ ਗਈ ਹੈ?
ਜੇਠੂ ਕੇ ਤੇ ਨੱਥੂ ਵਾਲਾ ਗਰਬੀ ਦੀਆਂ ਟੀਮਾਂ ਆ ਜਾਣ।
ਜੇਠੂ ਕੇ ਦੇ ਨੱਥੂ ਵਾਲਾ ਗਰਬੀ,
ਦਸਮੇਸ਼ ਦਸਮੇਸ਼ ਕਲੱਬ ਮਾਣੂਕੇ ਦੀ ਟੀਮ ਜੇਤੂ ਰਹੀ ਹੈ ਜੀ। ਵੀਰ
ਕਿਸ਼ਨਪੁਰੀਆ ਤਾਰਾ ਤੇ ਸੈਦੋ ਕੇ ਪਿੰਡ ਦਾ ਬਿੱਟੂ ਹੈ।
ਬਿੱਟੂ ਸੈਦੋ ਤੇ ਕਿਸ਼ਨਪੁਰੇ ਵਾਲਾ ਤਾਰਾ ਵੀਰ ਬੋਲਾਂ ਦੀ ਸਾਂਝ ਪਾਉਣਗੇ। ਜੇਠੂ ਕੇ ਤੇ ਨੱਥੂ ਵਾਲੇ ਗਰਬੀ ਦੀਆਂ ਟੀਮਾਂ ਆ ਜਾਣ ਖੇਡ ਮੈਦਾਨ ਦੇ ਵਿੱਚ। ਦੋਨੇ ਟੀਮਾਂ ਜਲਦੀ ਦੇ ਨਾਲ। ਰੌਂਤਾ ਤੇ ਚੂੜ ਚੱਕ ਦਾ ਅਗਲਾ ਮੈਚ ਹੋਣਾ ਹੈ। ਰੌਂਤਾ ਤੇ ਚੂੜ ਚੱਕ, ਇਹ ਟੀਮਾਂ ਅਗਲੇ ਮੈਚਾਂ ਦੇ ਲਈ ਤਿਆਰੀ ਫੜ ਕੇ ਰੱਖਣ।
ਲਓ, ਜਲਦੀ ਦੇ ਨਾਲ ਜਿਹੜੀਆਂ ਟੀਮਾਂ ਅਨਾਉਂਸ ਕੀਤੀਆਂ ਨੇ, ਉਹ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣੇ। ਲੈ ਵੀ ਸੈਦੋ ਵਾਲਿਆ, ਲਿਸਟ ਫੜ ਲਾ ਤੇ ਦੋਨੋਂ ਟੀਮਾਂ, ਮੇਰਾ ਖਿਆਲ ਵੀ ਇੱਕ ਪਾਸੇ ਨੱਥੂਆਣਾ ਗਰਬੀ ਹੈ ਔਰ ਦੂਜੇ ਪਾਸੇ ਦੇਖ ਵੀ ਕਿਹੜੀ।